ਬਲਾਕ ਜੀਰਾ ਜਨਤਾ ਸੇਵਾ ਵਾਸਤੇ, ਉਹ ਨਾਲ ਮੇਰੇ ਘਰ ਦੇ ਆਏ ਹੋਏ ਆ। ਇਹ ਸਾਡੇ ਪੰਜਾਬ ਪ੍ਰਧਾਨ ਤਕਰੀਬਨ 20 ਸਾਲ ਤੋਂ ਹੀ ਸੇਵਾ ਕਰਦੇ ਆ ਰਹੇ ਜਨਤਾ ਦੀ। ਇਹ ਨਹੀਂ ਕਹਿੰਦੇ ਰਾਤ, ਇਹ ਨਹੀਂ ਦਿਨ। ਰਾਤ ਇਹ ਚੰਡੀਗੜ੍ਹ ਤੋਂ ਆਏ ਤੇ ਸੇਵਾ ਸੋਤਾ ਸਾਹਿਬ ਨੇ ਮੈਨੂੰ ਫੋਨ ਲਾਤਾ ਤੇ ਇਹਨਾਂ ਨੂੰ ਅਸੀਂ ਕਨਫਰਮ ਕਰ ਲਿਆ। ਇਹਨਾਂ ਨੇ ਵਾਕਈ ਜਿਹੜੀ ਮਿਹਨਤ ਕਰਦੇ ਆ ਨਾ, ਵਾਕਈ ਇਹਨਾਂ ਨੇ ਕਦੀ ਆਪਦਾ ਸੂਟ ਨਹੀਂ ਵੇਖਣਾ, ਬੂਟ ਨਹੀਂ ਵੇਖਣਾ, ਇਹਨਾਂ ਨੇ ਜਨਤਾ ਦੇ ਕੰਮ 'ਚ ਭੱਜ ਜਾਣਾ। ਦੇਖੋ ਹੁਣ ਫਿਰੋਜ਼ਪੁਰ ਤੋਂ ਚੱਲ ਕੇ ਆਏ ਆ, ਬਹੁਤ ਮਿਹਨਤ ਕਰਦੇ ਆ। ਪਰ ਕਹਿਣ ਦਾ ਮਤਲਬ ਲੋਕ ਖਰੇ ਨਹੀਂ ਉਤਰਦੇ। ਹੁਣ ਜਿਵੇਂ ਕਿ ਤੁਸੀਂ ਆਪ ਹੀ ਦੱਸ ਰਹੇ ਆ, ਸਾਨੂੰ ਤਾਂ ਲੋੜ ਹੀ ਨਹੀਂ ਕੋਈ ਦੱਸਣ ਦੀ। ਪੈਸੇ ਜਨਤਾ ਦੇ ਆਏ ਆ, ਪੈਸੇ ਲੋਕਾਂ ਨੂੰ ਮਿਲਦੇ ਨਹੀਂ, ਕਿਸੇ ਦੇ ਕਿਸੇ ਬੈਂਕ 'ਚ ਚਲੇ ਜਾਂਦੇ, ਕਿਸੇ ਕਿਸੇ ਚਲੇ ਜਾਂਦੇ ਆ। ਉਹਦੇ ਖਾਤੇ ਅਸੀਂ ਖੁਲ੍ਹਾਏ ਨਹੀਂ ਹੁੰਦੇਗੇ, ਪਰ ਉਹ ਖਾਤੇ ਸਰਪੰਚਾਂ ਨੇ ਖੁਲ੍ਹਾਏ ਹੁੰਦੇ, ਉਹ ATM through ਪੈਸੇ ਲੈ ਜਾਂਦੇ ਆ, ਸਾਨੂੰ ਨਹੀਂ ਪਤਾ ਲੱਗਦਾ ਪੈਸੇ ਕਿੱਥੇ ਜਾਂਦੇ। ਤੇ ਕਿਰਪਾ ਕਰਕੇ ਅਸੀਂ ਜਿਹੜੀ ਅੱਜ ਤੁਹਾਡੇ ਨਾਲ ਮੀਟਿੰਗ ਕਰਾਂਗੇ, ਜਾਂ ਤਾਂ ਤੁਸੀਂ ਸਾਡੇ ਨਾਲ ਖਰੇ ਉਤਰੋਗੇ ਤੇ ਆਪਦੇ ਹੱਕ ਲੈ ਲਓਗੇ, ਜੇਕਰ ਖਰੇ ਨਹੀਂ ਉਤਰੋਗੇ ਤੇ ਹੱਕ ਨਹੀਂ ਲੈ ਸਕੋਗੇ। ਠੀਕ ਆ। ਇਹਨਾਂ ਦੇ ਪ੍ਰਧਾਨ ਜੀ ਕੋਲ ਇੰਨਾ ਸਮਾਂ ਨਹੀਂ ਹੈ, ਕਿਉਂਕਿ ਇਹ ਆਪਣੇ ਪ੍ਰਧਾਨ ਜੀ ਆਪਣੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਪੰਜਾਬ ਲੈਵਲ ਦੇ ਪ੍ਰਧਾਨ ਆ, ਆਪਣੇ ਕੋਈ ਨਿੱਕੀ ਮੋਟੀ ਕਮੇਟੀ ਦੇ ਬੰਦੇ ਨਹੀਂ ਹੈ, ਕਿ ਨਿੱਕੀ ਮੋਟੀ ਜੰਗੀ ਜਥੇਬੰਦੀ ਦੇ ਬੰਦੇ ਨਹੀਂ ਹੈ। ਜਿੱਥੋਂ ਆਪਣੀਆਂ ਬਾਦਲ ਹੁੰਦੀ ਕਮੇਟੀਆਂ ਪਾਰਟੀਆਂ ਰਜਿਸਟਰਡ ਹੋਈਆਂ, ਜਿੱਥੋਂ ਇਹਨਾਂ ਕਾਂਗਰਸ ਪਾਰਟੀ ਨੇ ਜਿੱਦਾਂ ਕਮੇਟੀਆਂ ਰਜਿਸਟਰਡ ਹੁੰਦੀਆਂ, ਉੱਥੋਂ ਹੀ ਆਪਣੀਆਂ ਜਿਹੜੀ ਆ ਪਾਰਟੀ ਰਜਿਸਟਰਡ ਹੋਈ ਆ। ਕੰਮ ਕਰਦੇ ਆ, ਇਲੈਕਸ਼ਨ ਨਹੀਂ ਲੜਦੇ, ਲੋਕਾਂ ਦੇ ਕੰਮ ਕਰਦੇ ਆ। ਸੋ ਕਿਰਪਾ ਕਰਕੇ ਇਹ ਗੱਲ ਨੂੰ ਧਿਆਨ 'ਚ ਰੱਖਿਆ ਜੋ ਕਿ ਹੋਰ ਵੀ ਭੈਣ ਭਰਾ ਜਿਹੜੇ ਆਪਣੇ ਲਾਗੇ ਤਾਗੇ ਜਾਂ ਪਿੰਡਾਂ ਦੇ ਵਿੱਚ ਜਾਂ ਆਪਣੇ ਪਿੰਡ ਦੇ ਵਿੱਚ ਹੋਵੇ, ਜਿਨ੍ਹਾਂ ਨੇ ਇਹੋ ਜਿਹੇ ਧੱਕੇ ਹੋਏ ਆ, ਕੰਮ ਹੋਏ ਆ। ਇਕੱਲਾ ਇਹ ਨਹੀਂ ਨਰੇਗਾ ਤੇ ਕੰਮ ਕਰਦੇ ਆ, ਆਲ ਮਜ਼ਦੂਰ, ਜਾਣੀ ਕਿ ਸਮੂਹ ਮਜ਼ਦੂਰ ਵੈਲਫੇਅਰ ਸਭਾ, ਹਰੇਕ ਤਰ੍ਹਾਂ ਦਾ ਮਜ਼ਦੂਰ, ਚਾਹੇ ਭੱਠੇ ਦੇ ਕੰਮ ਕਰਦਾ, ਚਾਹੇ ਫੈਕਟਰੀ 'ਚ ਕੰਮ ਕਰਦਾ, ਚਾਹੇ ਕਿਸੇ ਦਫ਼ਤਰ 'ਚ ਕੰਮ ਕਰਦਾ, ਕਲਾਸ 4 ਦੇ ਵਿੱਚ, ਉਹ ਮਜ਼ਦੂਰਾਂ 'ਚ ਆਉਂਦੇ ਆ। ਠੀਕ ਆ, ਸਾਰਿਆਂ ਦੇ ਮਜ਼ਦੂਰਾਂ ਦੇ ਮੁੱਦੇ ਤੇ ਕੰਮ ਕਰਨ ਵਾਲੇ ਬੰਦੇ ਆ। ਇਹਨਾਂ ਦਾ ਇੱਕ ਤਾਂ ਜਿਹੜਾ ਜਦੋਂ ਇਹਨਾਂ ਦਾ ਭਾਸ਼ਣ ਚੱਲ ਪਿਆ, ਜਦੋਂ ਇਹਨਾਂ ਦਾ ਪ੍ਰਚਾਰ ਚੱਲ ਪਿਆ, ਕਿਰਪਾ ਕਰਕੇ ਇੱਕ ਬੋਲਣ ਦੀ ਘੱਟ ਕੋਸ਼ਿਸ਼ ਕਰਿਆ ਜੀ। ਕੋਈ ਸਵਾਲ ਜਵਾਬ ਤੁਹਾਡਾ ਹੋਵੇ, ਉਸ ਤੋਂ ਬਾਅਦ ਜਿਹੜਾ ਮਰਜ਼ੀ ਕਰ ਲਿਓ, ਠੀਕ ਹੈ। ਨੋਟ ਕਰ ਲਿਓ ਤੁਹਾਡਾ ਕੀ ਸਵਾਲ ਆ, ਕੀ ਜਵਾਬ ਉਹਦਾ, ਉਹ ਬਾਅਦ 'ਚ ਗੱਲ ਕਰਾਂਗੇ, ਵਿੱਚ ਗੱਲ ਨਹੀਂ ਟੋਕਣੀ ਗੀ। ਸੋ ਮੇਰੇ ਵੱਲੋਂ ਸਾਰਿਆਂ ਨੂੰ ਜੈ ਭੀਮ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ। ਅੱਛਾ, ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਨੂੰ ਮਹਿਸੂਸ ਅਸੀਂ ਕਰਦੇ ਹਾਂ ਕਿ ਜੈ ਭੀਮ ਜਦੋਂ ਆਪਾਂ ਕਹਿੰਦੇ ਹਾਂ, ਉਦੋਂ ਠੰਡਾ ਜਿਹਾ ਆਵਾਜ਼ ਦਾ ਹੁੰਗਾਰਾ ਮਿਲਦਾ ਹੈ। ਠੀਕ ਹੈ, ਜਿਹੜੇ ਪੜ੍ਹੇ ਲਿਖੇ ਬੱਚੇ ਆ, ਉਹਨਾਂ ਨੂੰ ਤਾਂ ਪਤਾ ਹੈ, ਕਿਤਾਬਾਂ 'ਚ ਪੜ੍ਹਿਆ ਹੋਇਆ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸਾਡੇ ਲਈ ਕੀ ਕੀਤਾ। ਪਰ ਜਿਹੜੇ ਗਰੀਬੀ ਦੇ ਸਤਾਏ ਹੋਏ, ਅਨਪੜ੍ਹਤਾ ਦੇ ਲਤਾੜੇ ਹੋਏ ਬੰਦੇ ਆ, ਉਹਨਾਂ ਨੂੰ ਨਹੀਂ ਪਤਾ। ਪਰ ਮੈਂ ਦੱਸਣਾ ਚਾਹੂੰਗਾ ਕਿ ਜੈ ਭੀਮ ਆਪਾਂ ਕਿਉਂ ਕਹਿੰਦੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ, ਜਿਨ੍ਹਾਂ ਨੇ ਸਾਡੇ ਲਈ 25 ਸਾਲ ਸੰਘਰਸ਼ ਕਰਕੇ ਸਾਨੂੰ ਸੰਵਿਧਾਨਕ ਹੱਕ ਲੈ ਕੇ ਦਿੱਤੇ। ਉਸ ਤੋਂ ਪਹਿਲਾਂ ਨਾ ਅਸੀਂ ਵੋਟ ਪਾ ਸਕਦੇ ਸੀ, ਨਾ ਪਾਣੀ ਪੀ ਸਕਦੇ ਸੀਗੇ, ਨਾ ਆਪਾਂ ਪੜ੍ਹ ਸਕਦੇ ਸੀਗੇ।
ਆਪਾਂ ਆਪਣੇ ਘਰ ਦੀ ਪ੍ਰਾਪਰਟੀ ਵੀ ਆਪਣੇ ਨਾਮ ਨਹੀਂ ਕਰਾ ਸਕਦੇ ਸੀ। ਜੇ ਅਸੀਂ ਮਜ਼ਦੂਰੀ ਕਰਦੇ ਸੀ ਤੇ ਸ਼ਾਮ ਨੂੰ ਮਜ਼ਦੂਰੀ ਕਰਕੇ ਮਜ਼ਦੂਰੀ ਵੀ ਨਹੀਂ ਮੰਗ ਸਕਦੇ ਸੀ। ਜਿਹੜੇ ਮਨੂਵਾਦੀਆਂ ਨੇ ਸੰਵਿਧਾਨ ਬਣਾਏ ਸੀਗੇ, ਉਹ ਸਾਡੇ ਬੜੇ ਬਰਖਲਾਫ ਸੀਗੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਸਾਡੇ ਹੱਕ 'ਚ ਪਾਇਆ। 1952 'ਚ ਲਿਖਿਆ ਸੰਵਿਧਾਨ ਦੇ ਵਿੱਚ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ। 1952 ਦੇ ਕਾਨੂੰਨ ਨੂੰ ਸੋਧ ਕਰਕੇ 2005 ਦੇ ਵਿੱਚ ਸੋਧ ਕਰਨ ਤੋਂ ਬਾਅਦ 'ਚ ਲਿਖਿਆ ਗਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005। 2005 ਦਾ ਇੱਕ ਕਾਨੂੰਨ ਗਰੰਟੀ ਕਾਨੂੰਨ ਬਣਿਆ। ਹੁਣ ਗਰੰਟੀ ਦੇਖੋ, ਤੁਸੀਂ ਘਰ 'ਚ ਰਹਿੰਦੇ ਹੋ, ਪਰਮਾਤਮਾ ਨੇ ਜੇ ਤੁਹਾਨੂੰ LCD ਦਿੱਤੀ, ਪ੍ਰੈਸ ਦਿੱਤੀ, ਫਰਿੱਜ ਦਿੱਤੀ, ਮੋਟਰਸਾਈਕਲ ਵਹੀਕਲ ਦਿੱਤਾ, ਜਿਹੜੀ ਚੀਜ਼ ਦੀ ਗਰੰਟੀ ਹੁੰਦੀ ਹੈ, ਆਪਾਂ ਕਿੰਨਾ ਦਾਅਵਾ ਕਰਦੇ ਹਾਂ ਕਿ ਇਹ ਗਰੰਟੀ 'ਚ ਆ ਤੇ ਇਹ ਬਦਲੀ ਜਾ ਸਕਦੀ ਜਾਂ ਠੀਕ ਹੋ ਸਕਦੀ।
ਹਾਂਜੀ। ਹੂੰ।
ਤੁਹਾਡੀ ਮਨਰੇਗਾ ਕਾਨੂੰਨ ਐਕਟ ਗਰੰਟੀ ਕਾਨੂੰਨ ਬਣਿਆ, ਤਾਂ ਉਹ ਹਾਲੇ ਲਾਗੂ ਨਹੀਂ ਹੋਇਆ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਦੇਣ ਆ। ਇਹ ਸਿਆਸੀ ਲੋਕਾਂ ਨੇ ਤਾਂ ਸਾਡੇ ਹੱਕਾਂ ਨੂੰ ਦਬਾ ਕੇ ਰੱਖਿਆ, ਸਾਨੂੰ ਉਹਨਾਂ ਨੇ ਨਹੀਂ ਦਿੱਤਾ। ਤਾਂ ਇਸ ਲਈ ਅਸੀਂ ਉਹਨਾਂ ਦੇ ਸੰਵਿਧਾਨ ਨੂੰ ਲੈ ਕੇ ਚੱਲੇ ਹਾਂ। ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਦਾ ਸੰਵਿਧਾਨ ਨੂੰ ਲਾਗੂ ਕਰਨ ਲਈ ਉਹਨਾਂ ਦਾ ਨਾਅਰਾ ਹੋਣਾ ਚਾਹੀਦਾ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਹੋਣਾ ਚਾਹੀਦਾ। ਇਹਦੇ 'ਚ ਕੋਈ ਡਰਨ ਵਾਲੀ, ਦਬਾਅ ਵਾਲੀ ਗੱਲ ਨਹੀਂ ਹੈਗੀ।
ਠੀਕ।
ਜਿਹਦੀ ਬਦੌਲਤ ਅੱਜ ਅਸੀਂ ਪੜ੍ਹ ਸਕਦੇ ਹਾਂ, ਵੋਟ ਪਾ ਸਕਦੇ ਹਾਂ, ਘਰ ਪ੍ਰਾਪਰਟੀ ਬਣਾ ਸਕਦੇ ਹਾਂ, ਨੌਕਰੀਆਂ ਕਰ ਸਕਦੇ ਹਾਂ ਅਤੇ ਇਲੈਕਸ਼ਨਾਂ 'ਚ ਖੜ੍ਹ ਸਕਦੇ ਹਾਂ, ਤਾਂ ਫਿਰ ਉਹਦਾ ਨਾਅਰਾ ਤਾਂ ਹੋਣਾ ਜ਼ਰੂਰੀ ਹੈ।
ਹਾਂਜੀ।
ਤਾਂ ਮੈਂ ਫਿਰ ਦੁਬਾਰਾ ਨਾਅਰਾ ਲਾਉਣਾ, ਪੂਰੀ ਆਵਾਜ਼ ਨਾਲ ਬੋਲਣਾ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਅੱਜ ਸਾਡਾ ਸੋਤਾ ਸਾਹਿਬ ਦੇ ਬਦੌਲਤ ਅੱਜ ਅਸੀਂ ਇਸ ਪਿੰਡ ਦੇ ਵਿੱਚ ਇਕੱਠੇ ਹੋਏ ਹਾਂ ਅਤੇ ਸੋਤਾ ਸਾਹਿਬ ਨੇ ਜ਼ੋਰ ਪਾਇਆ ਸੀ ਮੈਨੂੰ ਵੀ ਮੇਰੇ ਆਹ ਪਿੰਡ ਨੇ, ਔਰ ਮੈਂ ਇਹਨਾਂ ਨੂੰ ਦੱਸਿਆ ਸੀ ਚੰਡੀਗੜ੍ਹ ਆ।
ਹੂੰ।
ਇਹਨਾਂ ਨੇ ਸਾਡੇ ਬਲਾਕ ਪ੍ਰਧਾਨ ਜੀਨਾ ਮੱਸੀ ਜੀ ਨਾਲ ਤਾਲਮੇਲ ਕੀਤਾ, ਲੇਕਿਨ ਫਿਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਇਸ ਮੀਟਿੰਗ ਚੋਂ ਬਾਹਰ ਕੱਢ ਦਿੱਤਾ। ਇਵੇਂ ਗੱਲ ਹੈ ਜੀ, ਹੈ ਨਾ? ਤਾਂ ਇਹਨਾਂ ਨੇ ਜਦੋਂ ਸਵੇਰੇ ਗੱਲ ਕੀਤੀ ਮੇਰੇ ਨਾਲ ਤੇ ਮੈਂ ਬੜਾ ਖੁਸ਼ ਸੀਗਾ ਕਿ ਵੇਖੋ ਚਲੋ ਠੀਕ ਹੈ, ਜੇ ਮੈਂ ਇਹਨਾਂ ਨੂੰ ਟਾਈਮ ਨਹੀਂ ਦਿੱਤਾ ਤੇ ਕਿਸੇ ਤਰੀਕੇ ਨਾਲ ਟਾਈਮ ਐਡਜਸਟ ਕਰ ਲਿਆ। ਜੀਨਾ ਮਸੀਹ ਜੀ ਨੇ ਵੀ ਮੈਨੂੰ ਇਹ ਦੱਸਿਆ ਕਿ ਮੈਂ ਦੁਪਹਿਰ ਤੋਂ ਬਾਅਦ ਚ ਮੀਟਿੰਗ ਕਰਨੀ ਹੈ। ਇਹ ਵੀ ਕਹਿੰਦੇ ਆ ਜਾਓ ਜੀ, ਤੁਸੀਂ ਆ ਜਾਓ, ਹੁਣੇ ਆ ਜਾਓ, ਹੁਣੇ ਆ ਜਾਓ।
ਹੂੰ।
ਪਹਿਲੋਂ ਮੈਨੂੰ ਇਹਨਾਂ ਨੇ ਪ੍ਰਧਾਨਾਂ 'ਚ ਉੱਥੇ ਬਿਠਾਈ ਰੱਖਿਆ, ਆਓ ਜੀ ਚਾਹ ਚੂਹ ਪੀਓ। ਫਿਰ ਇਹਨਾਂ ਨੇ ਆਪ ਦਾ ਕੰਮ ਕਰਨ ਤੋਂ ਬਾਅਦ ਚ ਕਹਿੰਦੇ ਆ ਜਾਓ ਜੀ, ਹੁਣ ਰੋਟੀ ਪਾਣੀ ਤਿਆਰ ਹੋ ਗਈ ਆ, ਰੋਟੀ ਪਾਣੀ ਖਵਾ ਕੇ ਤੇ ਇੱਥੇ ਲੈ ਆਂਦਾ।
ਹੂੰ।
ਬੜੀ ਖੁਸ਼ੀ ਵਾਲੀ ਗੱਲ ਹੈ।
ਹਾਂਜੀ।
ਹੁਣ ਗੱਲ ਇਹ ਹੈ ਕਿ ਜਿਹੜੀ ਮਨਰੇਗਾ ਦੀ ਤੁਸੀਂ ਕਲਪਨਾ ਕਰਦੇ ਹੋ, ਇਹ ਸਾਡਾ ਸੰਵਿਧਾਨਕ ਹੱਕ ਆ। ਜਿਹਦਾ ਜੌਬ ਕਾਰਡ ਬਣਿਆ ਉਹ ਮਾਲਕ ਆ। ਜਿਸ ਤਰ੍ਹਾਂ ਹੁਣ ਆਪਾਂ ਇੱਕ ਸਰਟੀਫਿਕੇਟ ਲੈ ਲਿਆ, ਚਾਹੇ ਉਹ ਮੈਟ੍ਰਿਕ ਪਾਸ ਕਰ ਲਿਆ, ਚਾਹੇ ਬੀਏ ਪਾਸ ਕਰ ਲਿਆ, ਹੈ ਨਾ? ਸਰਟੀਫਿਕੇਟ ਨੂੰ ਵੇਖ ਕੇ ਸਰਕਾਰ ਉਹਦੇ ਤੇ ਨੌਕਰੀ ਦਿੰਦੀ ਹੈ, ਹੈ ਨਾ? ਇਸੇ ਤਰ੍ਹਾਂ ਤੁਹਾਡਾ ਜੌਬ ਕਾਰਡ ਜਿਹੜਾ ਮਿਲਿਆ, ਬਣਿਆ, ਤੁਸੀਂ ਉਹਦੇ ਮਾਲਕ ਹੋ। ਤੁਹਾਡਾ ਜਦੋਂ ਦਿਲ ਕਰੇ ਉਦੋਂ ਕੰਮ ਲੈ ਸਕਦੇ ਹੋ, ਜਿੱਥੋਂ ਦਿਲ ਕਰੇ ਉੱਥੋਂ ਲੈ ਸਕਦੇ ਹੋ। ਇਹਦੇ ਤੇ ਕੋਈ ਬੌਂਡ ਨਹੀਂ ਹੈਗਾ, ਸਰਪੰਚ ਨੇ ਕੰਮ ਦੇਣਾ, ਚਾਹੇ ਕਿਸੇ ਹੋਰ ਜਨਰਲ ਕੈਟਾਗਰੀ ਦੇ ਬੰਦੇ ਨੇ ਦੇਣਾ, ਕੋਈ ਸਰਦਾਰ ਆਊਗਾ ਉਹ ਲੈ ਕੇ ਦੇਣਾ, ਤੁਸੀਂ ਖੁਦ ਆਪ ਕੰਮ ਲੈ ਸਕਦੇ ਹੋ। ਠੀਕ ਹੈ? ਹੁਣ ਇਹ ਜਿਹੜਾ ਕਾਨੂੰਨ ਬਣਿਆ 2005 ਤੋਂ ਬਣਿਆ, 2005 ਤੋਂ ਲੈ ਕੇ ਅੱਜ ਤੱਕ 20 ਸਾਲ ਹੋ ਗਏ, ਇੱਕ ਮਹੀਨਾ ਘੱਟ ਆ। ਇੱਕ ਮਹੀਨੇ ਦੇ ਵਿੱਚ ਤੁਹਾਨੂੰ ਘੱਟ ਦੇ ਵਿੱਚ ਜਿਹੜਾ ਹੈਗਾ ਆਪਾਂ ਜਿਹੜਾ ਮਿੱਥ ਸਕਦੇ ਹਾਂ ਕਿ 20 ਸਾਲਾਂ 'ਚ ਚਾਰ ਸਰਪੰਚ ਤੇ ਚਾਰ ਐਮਐਲਏ, ਚਾਰ ਐਮਪੀ ਬਦਲ ਗਏ, ਹੈ ਨਾ? ਬਦਲ ਜਾਂਦੇ। ਤੁਹਾਡੀ ਨਰੇਗਾ ਵੀ ਇੱਥੇ ਆ, ਤੁਸੀਂ ਵੀ ਇੱਥੇ ਹੋ, ਦਫ਼ਤਰ ਵੀ ਇੱਥੇ ਆ, ਸਰਪੰਚ ਐਮਐਲਏ ਵੀ ਇੱਥੇ ਆ, ਲੇਕਿਨ ਤੁਹਾਡੀ ਨਰੇਗਾ ਨਹੀਂ ਚੱਲੀ, ਹੈ ਨਾ? ਜੇ ਚੱਲੀ ਆ, ਇੱਥੇ ਇੱਕ ਬੀਬੀ ਸੀਗੀ, ਉਹ ਮੇਰੇ ਨਾਲ ਬੋਲੀ ਜਾਂਦੀ ਸੀ, ਅਸੀਂ ਛੱਪੜ 'ਚ ਕੰਮ ਕੀਤਾ, ਅਸੀਂ ਘੱਟੇ 'ਚ ਕੰਮ ਕੀਤਾ, ਹੈ ਨਾ? ਹੈ ਨਾ? ਸਾਡੇ ਤੋਂ 80-80 ਫੁੱਟ ਕੰਮ ਕਰਾਉਂਦੇ ਰਹੇ, ਨਹੀਂ ਤਾਂ ਕਹਿੰਦੇ ਜਾਓ। ਇੱਕ ਮੇਰਾ ਵੀਰ ਬੋਲ ਕੇ ਗਿਆ, ਉਹ ਕਹਿੰਦਾ ਕਿ ਸਾਡੇ ਤੋਂ ਕਹਿੰਦੇ ਵੀ ਜੇ ਤੁਸੀਂ ਦੋਵਾਂ ਜੀਆਂ ਨੇ ਵੀ ਪੱਟੀ 80 ਫੁੱਟ ਤਾਂ ਵੀ ਇੱਕ ਹਾਜ਼ਰੀ ਲੱਗਣੀ ਹੈ, ਤੇ ਭਾਵੇਂ ਇੱਕ ਨੇ ਪੱਟੀ ਤਾਂ ਵੀ ਇੱਕ ਹਾਜ਼ਰੀ ਲੱਗਣੀ ਹੈ। ਇਹ ਸੰਵਿਧਾਨ 'ਚ ਨਹੀਂ ਹੈਗਾ। ਸੰਵਿਧਾਨ ਤੁਹਾਨੂੰ ਖੁਦ ਨੂੰ ਆਪ ਮੰਨਣਾ ਪੈਣਾ। ਤੁਹਾਡਾ ਜਿਹੜਾ ਜੌਬ ਕਾਰਡ ਆ, ਉਹਦੇ ਉੱਤੇ ਲਿਖਿਆ ਹੈ, ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ, ਉਹਦੀ ਬੈਕ ਸਾਈਡ ਤੇ ਲਿਖਿਆ ਹੈ ਤੀਸਰੀ ਲਾਈਨ 'ਚ, ਹਰ ਸਾਲ ਹਰ ਘਰ 'ਚ ਘੱਟੋ ਘੱਟ 100 ਦਿਨ ਦਾ ਕੰਮ ਦੇਣਾ। 100 ਦਿਨ ਦਾ ਕੰਮ ਦਿੱਤਾ ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਪੁਰਾਣੀ ਦਿਹਾੜੀ ਦੇ ਹਿਸਾਬ ਤੇ, ਪੁਰਾਣੀ ਦਿਹਾੜੀ ਦਾ ਰੇਟ ਜਿਹੜਾ ਹੈਗਾ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਬਣਦਾ। 25 ਤੋਂ ਲੈ ਕੇ 30 ਹਜ਼ਾਰ ਨੂੰ ਗੁਣਾ ਕਰੀਏ ਤੇ 5,70,000 ਰੁਪਈਆ ਹਰ ਘਰ ਦਾ ਪੈਸਾ ਆਉਣਾ ਸੀ, ਸਰਕਾਰੀ ਪੈਸਾ। ਪਰ ਸਰਕਾਰ ਨੇ ਨਾਲ ਇੱਕ ਗੱਲ ਕਹੀ ਕਿ ਜ਼ਿੰਮੇਵਾਰੀ ਕਿਹਦੀ ਆ? ਜਿਹੜੇ ਲੋਕ ਹੱਥ ਜੋੜ ਕੇ ਨੀਵੇਂ ਹੋ ਕੇ ਵੋਟ ਮੰਗਣ ਆਉਂਦੇ ਆ, ਉਹ ਪਬਲਿਕ ਦੇ ਨੁਮਾਇੰਦੇ ਹੁੰਦੇ ਆ। ਪਬਲਿਕ ਨੇ ਦਇਆ ਕੀਤੀ, ਪਬਲਿਕ ਨੇ ਦਇਆ ਕੀਤੀ, ਵੋਟ ਪਾਈ, ਸਾਡੀ ਵੋਟ ਦੀ ਬਦੌਲਤ ਨਾਲ ਉਹਨੂੰ ਸਰਟੀਫਿਕੇਟ ਮਿਲਦਾ, ਗੱਡੀਆਂ ਮਿਲਦੀਆਂ, ਗਨਮੈਨ ਮਿਲਦਾ, ਦਫ਼ਤਰ ਮਿਲਦਾ, ਖਰਚੇ ਮਿਲਦੇ ਆ, 1.5 ਲੱਖ ਰੁਪਈਆ ਤਨਖਾਹ ਮਿਲਦੀ ਹੈ। ਤਨਖਾਹ ਵੀ ਸਾਡੀ ਜੇਬ ਚੋਂ ਜਾਂਦੀ ਹੈ।
ਤੁਸੀਂ ਟੈਕਸ ਜਿਹੜਾ ਕਟਾਉਂਦੇ ਹੋ, ਕੋਈ ਵੀ ਸਮਾਨ ਲੈਂਦੇ ਹੋ, ਉਹਦੇ ਤੇ ਟੈਕਸ ਸਰਕਾਰ ਲਾਉਂਦੀ, ਉਹ ਖਜ਼ਾਨੇ 'ਚ ਜਾਂਦਾ, ਉਹ ਤਨਖਾਹ ਵੀ ਸਾਡੀ ਮਿਲਦੀ ਹੈ। ਹੈਂ? ਹੁਣ ਉਹਦਾ ਜ਼ਿੰਮੇਵਾਰੀ ਕੀ ਬਣਦੀ ਹੈ? ਹੁਣ ਇਹ ਤਾਂ ਪਤਾ ਨਾ ਵੀ ਜਿਹੜੀ ਔਰਤ ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਹੁੰਦੀ ਕਿ ਭਾਈ ਅਸੀਂ ਘਰ ਦਾ ਕੰਮ ਕਰਨਾ ਹੈ, ਰੋਟੀ ਪਕਾਉਣੀ, ਪਕਾਉਣਾ, ਕੱਪੜੇ ਧੋਣੇ, ਪੋਚਾ ਲਾਉਣਾ, ਘਰ ਦਾ ਕੰਮ ਸੰਭਾਲਣਾ। ਬੰਦੇ ਦੀ ਕੀ ਜ਼ਿੰਮੇਵਾਰੀ ਹੁੰਦੀ? ਲਿਆ ਵੀ ਬਾਹਰੋਂ ਕਮਾ ਕੇ ਲਿਆ, ਹੈਨਾ? ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਜ਼ਿੰਮੇਵਾਰੀ ਆ ਕਿ ਅਸੀਂ ਪਬਲਿਕ ਦਾ ਰੁਜ਼ਗਾਰ ਲਾਗੂ ਕਰਨਾ, ਪਬਲਿਕ ਦਾ ਵਿਕਾਸ ਲਾਗੂ ਕਰਨਾ, ਪਬਲਿਕ ਦਾ ਸੰਵਿਧਾਨ ਲਾਗੂ ਕਰਨਾ, ਪਬਲਿਕ ਨੂੰ ਇਨਸਾਫ ਦਿਵਾਉਣਾ, ਪਬਲਿਕ ਦੇ ਹੱਕ 'ਚ ਚੰਗੇ ਚੰਗੇ ਮਤੇ ਪਾਸ ਕਰਕੇ ਲਾਗੂ ਕਰਨਾ, ਹੈਨਾ? ਪਰ ਸਿਸਟਮ ਉਲਟਾ ਹੋਇਆ ਪਿਆ ਕਿਹੜਾ ਕਿ ਜਦੋਂ ਵੋਟਾਂ ਪੈਂਦੀਆਂ, ਵੋਟਾਂ ਤੋਂ ਪਹਿਲਾਂ ਤੁਸੀਂ ਕਦੀ ਧਿਆਨ ਨਹੀਂ ਕੀਤਾ, ਮੈਂ ਅੱਜ ਤੁਹਾਨੂੰ ਦੱਸ ਕੇ ਜਾਵਾਂਗਾ, ਹੁਣ ਧਿਆਨ ਕਰਿਆ ਜੀ। ਜਦੋਂ ਟੈਂਟ ਲੱਗਦਾ, ਟੈਂਟ ਲਾਉਂਦੇ ਆ ਸਾਡੇ ਲੋਕ, ਸਫਾਈ ਕਰਦੇ ਆ ਸਾਡੇ ਲੋਕ, ਪਾਣੀ ਪਿਉਂਦੇ ਆ ਸਾਡੇ ਲੋਕ, ਹੈਨਾ? ਲੋਕਾਂ ਨੂੰ ਇਕੱਠਿਆਂ ਕਰਦੇ ਆ ਸਾਡੇ ਲੋਕ, ਨਾਅਰੇ ਲਾਉਂਦੇ ਆ ਸਾਡੇ ਲੋਕ, ਭੰਗੜਾ ਪਾਉਂਦੇ ਆ ਜਿਵੇਂ ਬਾਂਦਰ ਨੱਚਦਾ ਨਾ ਮੇਲਿਆਂ 'ਚ, ਹੈਨਾ? ਢੋਲ ਦੇ ਅੱਗੇ ਸਾਡੇ ਲੋਕ, ਇਵੇਂ ਹੀ ਹੈ ਨਾ? ਅੱਛਾ, ਜਦੋਂ ਉਹ ਆਉਂਦੇ ਆ, ਜਦੋਂ ਆਉਂਦੇ ਆ, ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਇਵੇਂ ਹੀ ਹੈ ਗੱਲ? ਵੋਟਾਂ ਪਾਉਂਦੇ ਆ ਸਾਡੇ ਲੋਕ, ਜਦੋਂ ਵੋਟ ਲੈਂਦੇ ਆ, ਸਾਡੀ ਤਾਕਤ ਮਿਲ ਜਾਂਦੀ ਤੇ ਘੁੱਟ ਕੇ ਕੁਰਸੀ ਫੜ ਲੈਂਦੇ ਹੈ। ਬੈਠਦਿਆਂ ਨਾਲ ਕੀ ਕਰਦੇ ਆ? ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ, ਸਾਡੀ ਸਰਕਾਰ ਦਵੇਗੀ। 4 ਸਾਲ 6 ਮਹੀਨਿਆਂ ਤੱਕ ਉਹ ਕੋਈ ਡਰਾਮਾ, ਉਹ ਕੋਈ ਗੱਲਾਂ, ਗੱਲਾਂ ਨਾਲ ਹੀ ਸਾਰਾ ਕੁਝ ਦਊ, ਹੈ ਨਾ? 76 ਸਾਲ ਤੋਂ ਐਵੇਂ ਚੱਲਦਾ ਹੁੰਦਾ ਹੈ ਨਾ। ਤਾਂ ਵੇਖੋ, ਆ ਜਿਹੜੀ ਤੁਹਾਡੀ ਲੁੱਟ ਹੋ ਰਹੀ, ਤੁਸੀਂ ਆਪ ਬੋਲ ਰਹੇ ਹੋ, ਹੈ ਨਾ? ਇੱਕ ਬੀਬੀ ਦਾ ਕੰਮ ਸ਼ੋਅ ਹੁੰਦਾ ਪਿਆ, ਉਹਦੀ ਪੈਸੇ ਕਿੱਥੇ ਗਏ ਆ, ਉਹ ਸ਼ੋਅ ਨਹੀਂ ਹੁੰਦੇ। ਇੱਕ ਦੇ ਹੋਏ ਕਿ ਦੋ ਦੇ ਹੋਏ? ਵਾਹਵਾ ਦੇ ਹੋਏ। ਉਹ ਉਦੋਂ ਹੁੰਦੇ ਆ ਕਿ ਜਦੋਂ ਜਿਹਦਾ ਜੌਬ ਕਾਰਡ ਆ, ਉਹਨੇ ਕੰਮ ਕੀਤਾ, ਉਦੋਂ ਸ਼ੋਅ ਹੁੰਦਾ, ਪਰ ਖਾਤਾ ਕਿਸੇ ਹੋਰ ਦਾ ਲਵਾ ਕੇ, ਠੀਕ ਹੈ, ਪੈਸੇ ਕਢਾ ਲਏ, ਪੈਸੇ ਕਢਾ ਲਏ। ਹੁਣ ਇੱਕ ਬੀਬੀ ਬੋਲਣ ਡਈ ਸੀਗੀ ਕਿ ਮੇਰੇ ਖਾਤੇ ਨਹੀਂ ਹੈ। ਸਾਡੇ ਪ੍ਰਧਾਨ ਜੀ ਨੇ ਚੈੱਕ ਕੀਤਾ, ਉਹ ਕਹਿੰਦਾ ਜੀ ਬ੍ਰਾਂਚ ਬੜੌਦਾ ਫਿਰੋਜ਼ਪੁਰ ਸ਼ਹਿਰ 'ਚ, ਹੈ ਨਾ, ਖਾਤਾ ਸ਼ੋਅ ਹੋ ਰਿਹਾ। ਹੁਣ ਸਾਡਾ ਐਸ ਬੜੌਦਾ ਬੈਂਕ 'ਚ ਆ, ਅਸੀਂ ਤਾਂ ਐਸ 'ਚ ਗਏ ਆ, ਉਧਰ ਕਿਵੇਂ ਚਲੇ ਗਏ? ਉੱਥੇ ਜਿਹੜੇ ਚੋਰ ਲੁੱਟਣ ਵਾਲੇ ਹੁੰਦੇ ਨੇ, ਉਹ ਤੁਹਾਡੇ ਪ੍ਰੂਫ ਗਏ ਇੱਥੇ ਦਫ਼ਤਰ 'ਚ ਨਰੇਗਾ ਦੇ ਕੰਮ ਚਲਾਉਣ ਲਈ, ਉਹੀ ਪ੍ਰੂਫ ਜਿਹੜੇ ਹੈਗੇ ਆ ਬੈਂਕ 'ਚ ਜਮ੍ਹਾਂ ਕਰਾ ਕੇ ਖਾਤਾ ਚਲਾ ਰਹੇ। ਚੋਰ ਲੱਗੇ ਹੋਏ ਆ, ਚੋਰਾਂ ਨੂੰ ਹਟਾਉਣਾ ਇਹ ਸਾਰੀ ਪਬਲਿਕ ਦੀ ਜ਼ਿੰਮੇਵਾਰੀ ਆ, ਮੇਰੀ ਇਕੱਲੇ ਦੀ ਜ਼ਿੰਮੇਵਾਰੀ। ਮੋਦੀ ਸਰਕਾਰ ਕਹਿੰਦੀ ਆ ਕਿ ਮੈਂ ਮਨਰੇਗਾ 'ਚ 100 ਕਰੋੜ ਰੁਪਈਆ ਦੇਤਾ, ਹੈ ਨਾ? ਉਹ ਮਨਰੇਗਾ ਮਜ਼ਦੂਰ ਤੁਸੀਂ ਹੋ, ਉਹ ਤੁਹਾਡਾ ਪੈਸਾ ਆਉਂਦਾ। ਐਸ ਘਰ 'ਚ ਆਪਾਂ ਕਿਸੇ ਵੀ ਬੀਬੀ ਨੂੰ ਆਪਾਂ ਖਰਚਾ ਦੇ ਦਿੰਦੇ ਹਾਂ, ਸਮਝ ਲਓ ਮੈਂ ਆਪਣੇ ਘਰੇ ਦੇ ਕੇ ਆਇਆ।
ਮੈਂ ਕਹਿ ਕੇ ਆਇਆ ਵੀ ਆਹ 100 ਰੁਪਈਆ ਮੈਂ ਦੇ ਦਿੱਤਾ ਤੁਹਾਨੂੰ, ਘਰੇ ਅੱਜ ਦਾ ਦਿਨ ਖਰਚਾ ਚੁੱਕਣਾ। 100 ਰੁਪਈਆ ਮੈਂ ਘਰਦਿਆਂ ਨੂੰ ਦੇ ਆਇਆ, 10 ਰੁਪਈਏ ਮੇਰੀ ਕੁੜੀ ਲੈ ਗਈ ਆ, 100 ਨਹੀਂ ਰਹਿ ਗਿਆ, 90 ਗਏ। 10 ਰੁਪਈਏ ਮੁੰਡਾ ਆਇਆ, ਉਹ ਲੈ ਗਿਆ, ਹੈਂ? ਕਿੰਨੇ ਰਹਿ ਗਏ? 80 ਰਹਿ ਗਏ। 10 ਰੁਪਈਏ ਮੇਰੀ ਭੈਣ ਲੈ ਗਈ, 10 ਰੁਪਈਏ ਮੇਰਾ ਭਰਾ ਲੈ ਗਿਆ, 100 ਚੋਂ 40 ਗਏ। ਐਵੇਂ ਹੀ ਨਰੇਗਾ ਦੇ ਪੈਸੇ ਤੁਹਾਡੇ ਨੇ ਜਿਹੜੇ ਉਹ ਬੋਲਦਾ ਮਜ਼ਦੂਰਾਂ ਨੂੰ ਪਾਏ ਆ, ਲੇਕਿਨ ਜਿਹੜੇ ਚੋਰ ਲੱਗੇ ਹੋਏ ਨੇ, ਆਹ ਸੈਕਟਰੀ ਲੈ ਗਿਆ, ਉਹ ਤੁਹਾਡੇ ਨਰੇਗਾ 'ਚ ਚੋਰੀ ਹੋ ਗਿਆ। ਆਹ ਸਰਪੰਚ ਲੈ ਗਿਆ, ਨਰੇਗਾ 'ਚ ਚੋਰੀ ਹੋ ਗਿਆ। ਆਹ BDO ਲੈ ਗਿਆ, ਨਰੇਗਾ 'ਚ ਚੋਰੀ ਹੋ ਗਿਆ। MLA ਲੈ ਗਿਆ, ਨਰੇਗਾ 'ਚ ਚੋਰੀ ਹੋ ਗਿਆ। ਨਰੇਗਾ ਦਾ ਪੈਸਾ ਤੁਹਾਡਾ, ਤੁਸੀਂ ਉਹਨੂੰ ਬਚਾਉਣਾ, ਇਹ ਤੁਹਾਡੀ ਜ਼ਿੰਮੇਵਾਰੀ। ਤਾਂ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ, ਇਹ ਪਿੰਡ ਕਿਹੜਾ ਦੱਸਿਆ ਸੀ? ਲਹਿਰਾ ਰੋਹੀ ਦੇ ਵਿੱਚ ਅੱਜ ਅਸੀਂ ਆਗੂ, ਕਿਹੜੀ ਭੈਣ ਜੀ ਨੂੰ ਤੁਸੀਂ ਚੁਣਨਾ ਚਾਹੁੰਦੇ ਹੋ, ਲਾਉਣੀ ਮੁੱਖ ਪਰਸਨ? ਹੈਂ? ਇੱਧਰ ਆ ਪੁੱਤਰ। ਉਹ ਮੁੰਡਾ ਸਾਡਾ ਸਹਿਯੋਗ ਦੇਵੇਗਾ, ਭੱਜ ਦੌੜ ਦਾ ਕੰਮ ਨਹੀਂ ਕਰੇਗਾ। ਨਾਲ ਇੱਕ ਖਾੜਕੂ ਜਿਹੀ ਬੀਬੀ ਜਿਹਦੇ ਤੋਂ ਲੋਕੀ ਡੰਡੇ ਤੋਂ ਡਰਦੇ ਨੇ, ਉਹ ਤੇਰੇ ਨਾਲ ਉਹ ਸਪੋਰਟ ਕਰੇਗਾ। ਤੇਰਾ ਕੰਮ ਕਿ ਇਹਨਾਂ ਦੇ ਪ੍ਰੂਫ ਮੰਗਾਣੇ, ਫੋਟੋ ਕਾਪੀ, ਆਧਾਰ ਕਾਰਡ ਫੋਟੋ ਕਾਪੀ, ਬੈਂਕ ਖਾਤਾ ਫੋਟੋ ਕਾਪੀ। ਜੇ ਜੌਬ ਕਾਰਡ ਹੈਗਾ ਠੀਕ ਹੈ, ਨਹੀਂ ਤਾਂ ਨੈੱਟ ਤੇ ਚੱਕ ਲਾਂਗੇ, ਲਿਸਟ ਮੰਗਾ ਲਾਂਗੇ। ਜਿਹਦਾ ਨਹੀਂ ਬਣਿਆ ਆਪਾਂ ਬਣਾ ਲਾਂਗੇ। ਤੇਰਾ ਦੋ ਕੰਮ ਨੇ, ਫਾਰਮ ਭਰਨਾ, ਮੰਗ ਪੱਤਰ ਤੇ ਹਾਜ਼ਰੀ ਲਾਉਣੀ। ਇਹ ਤੇਰੇ ਜ਼ਿੰਮੇ ਆ। ਕੀ ਨਾਮ ਹੈ? ਮਨਪ੍ਰੀਤ ਕੌਰ। ਮੇਰੀ ਬੇਟੀ ਦਾ ਨਾਮ ਵੀ ਮਨਪ੍ਰੀਤ ਕੌਰ ਹੈ। ਹਾਂ ਮਨਪ੍ਰੀਤ, ਇਹ ਜ਼ਿੰਮੇਵਾਰੀ ਨਾਲ ਕੰਮ ਸੰਭਾਲੋ ਤੇ ਪਰਮਾਤਮਾ, ਜਦੋਂ ਅਸੀਂ ਇਹੋ ਜਿਹੇ ਆਪਣੇ ਪਰਿਵਾਰ, ਗਰੀਬ ਸਮਾਜ ਦਾ ਕੰਮ ਕਰਦੇ, ਇਹਨਾਂ ਦੀਆਂ ਦੁਆਵਾਂ ਜਿਹੜੀਆਂ ਆਉਂਦੀਆਂ ਨਾ, ਉਹ ਬੜੀਆਂ ਆਪੇ ਚੱਕ ਕੇ ਉੱਪਰ ਲੈ ਜਾਂਦੀਆਂ। ਠੀਕ ਹੈ, ਇਹ ਮੇਰੀ ਜ਼ਿੰਮੇਵਾਰੀ ਸੰਭਾਲੋ। ਮਨਰੇਗਾ ਦੀ ਭਾਈ ਸਾਹਿਬ ਜੀ, ਮਹੀਨੇ 'ਚ ਇੱਕ ਵਾਰੀ ਤੁਹਾਨੂੰ ਇਕੱਠੇ ਹੋਣਾ ਪਏਗਾ। ਉਹ ਕਾਹਦੇ ਲਈ ਇਕੱਠੇ ਹੋਣਾ ਪਏਗਾ? ਤੁਸੀਂ ਇੱਕ ਜ਼ਿੰਮੇਵਾਰ ਹੋ, ਨਰੇਗਾ ਤੁਹਾਡੀ, ਤੁਸੀਂ ਜ਼ਿੰਮੇਵਾਰ ਹੋ। ਸ਼ਗਨ ਸਕੀਮ ਤੁਹਾਡੀ, ਤੁਸੀਂ ਜ਼ਿੰਮੇਵਾਰ ਹੋ। ਪੈਨਸ਼ਨ ਤੁਹਾਡੀ, ਤੁਸੀਂ ਜ਼ਿੰਮੇਵਾਰ ਹੋ। ਬੱਚੇ ਪੜ੍ਹਦੇ ਆ, ਸਕਾਲਰਸ਼ਿਪ, ਵਜ਼ੀਫੇ ਤੁਹਾਡੇ, ਤੁਸੀਂ ਜ਼ਿੰਮੇਵਾਰ ਹੋ। ਮੈਡੀਕਲ ਸਹੂਲਤਾਂ ਤੁਹਾਡੀਆਂ, ਤੁਸੀਂ ਜ਼ਿੰਮੇਵਾਰ ਹੋ। ਟਾਇਲ ਬੱਟੇ ਦੀ ਗ੍ਰਾਂਟ, ਲੈਟਰਿਨ ਬਾਥਰੂਮ ਦੀ ਗ੍ਰਾਂਟ, ਮਕਾਨ ਦੀ ਗ੍ਰਾਂਟ, ਇਹ ਗ੍ਰਾਂਟਾਂ ਵੀ ਤੁਹਾਡੀਆਂ ਨੇ, ਤੁਸੀਂ ਜ਼ਿੰਮੇਵਾਰ ਹੋ। ਇਹ ਸਰਕਾਰਾਂ ਨੇ ਸਾਨੂੰ ਕੋਈ ਭੀਖ ਨਹੀਂ ਦਿੱਤੀ, ਸਾਡਾ ਹੱਕ ਆ, ਸੰਵਿਧਾਨਕ ਹੱਕ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਨੇ। ਹੱਕ ਮੰਗਿਆਂ ਨਹੀਂ ਮਿਲਦੇ, ਹੱਕ ਤਾਂ ਘਸੁੰਨ ਨਾਲ ਲੈਣੇ ਪੈਂਦੇ ਆ, ਖੋਹ ਕੇ ਲੈਣੇ ਪੈਂਦੇ ਆ। ਇਹ ਜ਼ਿੰਮੇਵਾਰ ਬਣ ਕੇ ਬਈ ਇੱਕ ਮਹੀਨੇ 'ਚ ਇੱਕ ਦਿਨ ਆਪਦੇ ਲਈ ਕੱਢਣਾ ਪਏਗਾ। ਤਾਂ ਆਓ, ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।